ਨਾਪਾ ਦੇ ਵਿੱਚ ਇੱਕ welding workshop ਦਾ ਘਰਾਓ ਕਰਕੇ ਜਿਹੜਾ ਉਥੋਂ ਚੋਰੀ ਹੋਇਆ ਟਰਾਲੀਆਂ ਦਾ ਸਮਾਨ ਬਰਾਮਦ ਕੀਤਾ ਗਿਆ ਯਾਦ ਰਹੂਗਾ ਤੁਹਾਨੂੰ ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਆ ਕਿਸਾਨਾਂ ਦੇ ਮੋਰਚੇ ਨੂੰ ਖੰਡਾਇਆ ਪਹਿਲੂ ਆਗੂਆਂ ਨੂੰ ਮੀਟਿੰਗ ਵਿੱਚ ਸਰਦਾ ਦੇ ਕੇ ਗ੍ਰਿਫਤਾਰ ਕਰਨ ਤੋਂ ਬਾਅਦ ਜਿਵੇਂ ਉਥੇ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਸਮਾਨ ਦੀ ਤੋੜਫੋੜ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਆਗੂਆਂ ਤੇ ਜ਼ੁਲਮ ਕਰਕੇ ਔਰ ਪੂਰੀ ਪੁਲਿਸ ਦੀ ਘਰਾਬੰਦੀ ਕਰਕੇ ਜੋ ਕੁਝ ਕੀਤਾ ਉਹ ਸਾਰੀ ਦੁਨੀਆ ਜਾਣਦੀ ਆ ਉਸ ਵੇਲੇ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਔਰ ਉਸ ਵੇਲੇ ਦੇ ਐਸਐਸਪੀ ਨਾਨਕ ਸਿੰਘ ਜਿਹੜੇ ਐਸ ਵੇਲੇ ਡੀਆਈਜੀ ਨੇ ਉਹਨਾਂ ਵੱਲੋਂ ਬਿਆਨਬਾਜ਼ੀ ਸੀਪੀਐਸੀ ਬਿਲਕੁਲ ਇਹ ਵੀਡੀਓਗ੍ਰਾਫੀ ਹਰ ਚੀਜ਼ ਦੀ ਬਣਾਈ ਹੋਈ ਆ ਦਾਵਾ ਕਰਦੇ ਸੀ ਵੀ ਸਟੋਰ ਸਾਡੇ ਸਟੋਰ ਵਿੱਚ ਸਭ ਕੁਝ ਪਿਆ ਵਾ ਇੰਨਾ ਚੋਰੀ ਨਹੀਂ ਹੋਇਆ ਹੈਗਾ ਪਹਿਲਾਂ ਵੀ ਗੁਰਲਾਲ ਘਨੌਰ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਤੇ ਵੀ ਇਲਜ਼ਾਮ ਲੱਗੇ ਨੇ ਤੇ ਉਹਨਾਂ ਦੇ ਸਹਿਯੋਗੀਆਂ ਨੇ ਉਹਨਾਂ ਨੇ ਰਲ ਕੇ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਚੋਰੀ ਕਰਵਾਈਆਂ ਟਰਾਲੀਆਂ ਉਹਨਾਂ ਦੇ ਸਮਰਥਕ ਸੀਗੇ ਬਰਾਮਤ ਵੀ ਹੋ ਗਈਆਂ ਆਮ ਜਨਤਾ ਨੇ ਸਥਾਨਕ ਲੋਕਾਂ ਨੇ ਬਹੁਤ ਸਾਰੀਆਂ ਟਰਾਲੀਆਂ ਸਾਨੂੰ ਲਵ ਕੇ ਦਿੱਤੀਆਂ ਔਰ ਇਸੇ ਲੜੀ ਤਹਿਤ ਜਿਹੜਾ ਵਾ ਕੱਲ ਪੰਕਜ ਪੱਪੂ ਜਿਹੜਾ ਨਾਬੇ ਦਾ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਲੀਡਰ ਆ ਉਹਦੀ ਘਰ ਵਾਲੀ ਇਸ ਵੇਲੇ ਉਸੋਂ ਦੀ ਨਗਰ ਕੌਂਸਲ ਦੀ ਹੈੱਡ ਹੈਗੀ ਆ ਉਹਨਾਂ ਦੀ ਵਰਕਸ਼ਾਪ ਤੋਂ ਜਿਹੜੀ ਲੋਂਗੋਵਾਲ ਪਿੰਡ ਦੀ ਟਰਾਲੀ ਆ ਉਹਦੇ ਸਮਾਨ ਦੀ ਬਰਾਮਦਗੀ ਹੋ ਗਈ ਆ ਪੁਲਿਸ ਦੀ ਹਾਜ਼ਰੀ ਵਿੱਚ ਉਹ ਸਮਾਨ ਬਰਾਮਦ ਕਰ ਲਿਆ ਔਰ ਉਹਨਾਂ ਕੋਲ ਲਿਖਤੀ ਲੈ ਲਿਆ ਗਿਆ ਹੁਣ ਡੀਜੀਪੀ ਸਾਹਿਬ ਤੁਰੰਤ ਤੇ ਮੁੱਖ ਮੰਤਰੀ ਪੰਜਾਬ ਇਸ ਤੇ ਬਿਆਨ ਦੇਣ ਵੀ ਜਿਹੜੇ ਸਾਡੇ ਦਾਅਵੇ ਸੀ ਵੀ ਜਿਵੇਂ ਤੁਹਾਡੇ ਤੇ ਸਰਕਾਰ ਤੇ ਇਲਜ਼ਾਮ ਲੱਗਦਾ ਵੀ ਟਰਾਲੀ ਚੋਰਾਂ ਦੀ ਸਰਕਾਰ ਆ ਤੁਸੀਂ ਇੱਥੇ ਕਿਵੇਂ ਬਚੋਗੇ ਉੱਤੇ ਦੱਸੋ ਔਰ ਇਹਦੇ ਮਸਲੇ ਦੀ ਪੂਰੀ ਨਿਰਪੱਖਤਾ ਨਾਲ ਜਾਂਚ ਹੋਵੇ ਵੀ ਹੋਰ ਕਿਹੜੇ ਕਿਹੜੇ ਲੋਕ ਇਹਦੇ ਵਿੱਚ ਇਨਵੋਲਵਮੈਂਟ ਹੈਗੇ ਆ ਔਰ ਨਗਰ ਕਾਉਂਸਲ ਦੇ ਟਰੈਕਟਰ ਵੀ ਗਏ ਉੱਥੋਂ ਦੇ ਮੁਲਾਜ਼ਮਾਂ ਨੂੰ ਝੂਠ ਮਾਰ ਕੇ ਖੜਿਆ ਗਿਆ ਇੱਥੇ ਸਫਾਈ ਕਰਾਉਣੀ ਹੈਗੀ ਆ ਔਰ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਹਜੇ ਕਰੋੜਾਂ ਰੁਪਈਆ ਦਾ ਨੁਕਸਾਨ ਕੀਤਾ ਉਹਦੀ ਵੀ ਪਰਪਾਈ ਨਹੀਂ ਹੋਈ ਹੈਗੀ ਉਹ ਵੀ ਪਰਪਾਈ ਹੋਣੀ ਚਾਹੀਦੀ ਆ ਇਸ ਵळे ਪੰਜਾਬ ਅੰਦਰ ਹੜ੍ਹਾਂ ਦੀ ਮਾਰ ਹੈਗੀ ਆ ਜਾਨ ਦਾ ਮਾਲ ਦਾ ਜਾਂ ਫਸਲਾਂ ਦਾ ਨੁਕਸਾਨ ਹੁੰਦੀਆਂ ਬਹੁਤ ਵੱਡੇ ਪੱਧਰ ਤੇ ਸੰਭਾਵਨਾ ਨੇ ਬਹੁਤ ਸਾਰਾ ਹੋ ਗਿਆ ਵਾ 1.5 ਲੱਖ ਤੋਂ ਏਕੜ ਫਸਲਾਂ ਦਾ ਵੱਧ ਹੀ ਨੁਕਸਾਨ ਹੋਇਆ ਹੈਗਾ ਸਰਕਾਰ ਦੇ ਦਾਵੇ ਝੂਠੇ ਨੇ ਵੀ ਘੱਟ ਨੁਕਸਾਨ ਹੋਇਆਗਾ ਉਹਨਾਂ ਫਸਲਾਂ ਦਾ ਮੁਆਵਜ਼ਾ ਚਾਹੇ ਕਿ ਇਹਦੇ ਪਸ਼ੂਆਂ ਦਾ ਇਸ ਵੇਲੇ ਘਰ ਕੋ ਟੱਠੇ ਹੈਗੇ ਉਹਨਾਂ ਦਾ ਤੁਰੰਤ ਉਹਨਾਂ ਦੀ ਪਰਪਾਈ ਹੋਣੀ ਚਾਹੀਦੀ ਭਗਵੰਤਬਾਨ ਸਰਕਾਰ ਨੂੰ ਫੋਟੋਆਂ ਨਹੀਂ ਖਿਚਾਉਣੀਆਂ ਚਾਹੀਦੀਆਂ ਔਰ ਇਹ ਕਹਿ ਕੇ ਵੀ ਮੁੱਖ ਮੰਤਰੀ ਸਾਹਿਬ ਛੁੱਟਿਆ ਨਹੀਂ ਜਾ ਸਕਦਾ ਹੁੰਦਾ ਵੀ ਇਹ ਵੱਡੀ ਆਫਤ ਹੈ ਕੁਦਰਤੀ ਆਫਤ ਹੈ ਠੀਕ ਆ ਪਰ ਤੁਸੀਂ ਸਾਢੇ 3.5 ਸਾਲਾਂ ਵਿੱਚ ਕੀਤਾ ਕੀ ਹੈਗਾ ਤੁਸੀਂ ਕਿਹੜੀ ਨੀਤੀ ਬਣਾਈਆਂ ਕਿਹੜੇ ਦਰਿਆਵਾਂ ਦਾ ਰੱਖ ਰਖਾਓ ਠੀਕ ਕੀਤਾ ਕਿਹੜੇ ਤੁਸੀਂ ਬਣ ਪੱਕੇ ਕਰਦੇ ਮਾੜੇ ਜੇ ਦੱਸ ਦਿਓ ਫਿਰ ਅਸੀਂ ਸਮਝ ਜਾਈਏ ਇਹਦੇ ਨਾਲ ਰਾਤ ਹਸ਼ਿਆਰਪੁਰ ਦੇ ਵਿੱਚ ਇੱਕ ਟੈਂਕਰ ਫਟਿਆ ਹੈਗਾ ਗੈਸ ਦਾ ਜਿਸ ਦੇ ਨਾਲ ਦੋ ਲੋਕਾਂ ਦੀ ਤੇ ਮੌਕੇ ਤੇ ਮੌਤ ਹੋ ਗਈ ਆ ਬਹੁਤ ਵੱਡੇ ਪੱਧਰ ਤੇ ਚੁਸੇ ਨੇ ਇਸ ਕਿਸਮ ਦੀ ਚਲਚਾਹਟ ਬਹੁਤ ਮਾੜੀ ਹੁੰਦੀ ਆ ਸਾਰੇ ਪਰਿਵਾਰਾਂ ਨਾਲ ਸਾਡੀ ਸੰਵੇਦਨਾ ਸਰਕਾਰ ਨੂੰ ਵੀ ਦਿਨੁਪੱਖ ਜਾਂਚ ਕਰੋ ਔਰ ਬਣਦਾ ਜੋਗ ਮੁਆਵਜ਼ਾ ਉਹਨਾਂ ਪਰਿਵਾਰਾਂ ਨੂੰ ਦਿਓ ਔਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੋ